ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ ਤੇ ਦੋਵਾਂ ਮਗਰ ਹੀ ਜਿਹੜੀਆਂ ਵੱਛੀਆਂ ਵਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਕਿਰਪਾ ਵੀਰ ਜੀ ਮਹਾਰਾਜ ਦੀ, ਬਹੁਤ ਵਧੀਆ, ਠੀਕ ਠਾਕ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾ ਵੀਰ ਜੀ, ਮੇਰਾ ਬਗੀਚਾ ਸਿੰਘ, ਸ਼ਹਿਰ ਆਪਣਾ ਅਜਨਾਲਾ, ਜ਼ਿਲ੍ਹਾ ਆਪਣਾ ਅੰਮ੍ਰਿਤਸਰ ਹੈ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਅਠੱਤਰ ਕੇ ਚਾਲੀ ਚੌਵੀ ਚਾਰ ਸਤਾਈ ਵੀਰ ਜੀ।
ਠੀਕ ਆ।
ਹਾਂਜੀ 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 ਵੀਰ ਜੀ, ਦੋ ਆ।
ਤੇ ਕਿੰਨੀਆਂ ਦੋ ਫਿਰ ਅੱਜ? ਠੀਕ ਆ।
ਹਾਂਜੀ
ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਤੋਂ ਹੀ ਕਰ ਲਈਏ।
ਹਾਂਜੀ ਹਾਂਜੀ
ਕਿਹੜਾ ਸੁਭਾਅ ਹੋਊਗਾ ਇਹਦਾ?
ਵੀਰ ਜੀ, ਸੂਆ ਕੋਈ ਵੀਰ ਭਰਾ ਆਪਣੀ ਸਮਝ ਵੇਖ ਲੈ, ਕੋਈ ਦੂਜਾ ਲਾ ਲੇ, ਕੋਈ ਤੀਜਾ ਤੀਸਰਾ ਲਾ ਲੇ।
ਠੀਕ ਆ।
ਹਾਂਜੀ ਵੀਰ ਜੀ।
ਕੱਦ ਕਾਠ ਚੰਗਾ ਉਤਰਾ ਹਨਾ?
ਬਹੁਤ ਵੀਰ ਜੀ, ਕੱਦ ਕਾਠ ਬੜਾ ਤਕੜਾ, ਵੱਡਾ ਕੱਦ ਕਾਠ ਜੀ, ਬੇਲ ਬੂਲ ਬੜੀ ਗਈ।
ਤੇ ਕਿੰਨਾ ਦੁੱਧ ਤਿਆਰ ਇਹਦੇ ਕੋਲ?
ਦੁੱਧ ਦੇ ਵੀਰ ਜੀ ਭਾਵੇਂ ਸਤਾਰਾਂ ਅਠਾਰਾਂ ਕਿਲੋ ਕਹੀ ਜਾਈਏ ਜੇ ਗਾਲਾ, ਬਾਕੀ ਜਿਹੜੇ ਆਪਾਂ ਲੀਟਰ ਮਾਰ ਲੈਣੇ ਠੰਡਾ ਕਰਕੇ ਵੀਰ ਜੀ ਪੰਦਰਾਂ ਕਿਲੋ ਹੋਊਗਾ ਪੱਕਾ ਵੀਰ ਜੀ।
ਹਾਂਜੀ। ਪੱਕਾ ਦੁੱਧ ਹੈਗਾ ਪੰਦਰਾਂ ਲੀਟਰ?
ਕੋਈ ਦੋ ਟਾਈਮ, ਕੋਈ ਤਿੰਨ ਟਾਈਮ ਮੇਰੇ ਘਰੇ ਇੱਥੇ ਚੋ ਕੇ ਖੜੇ।
ਅੱਛਾ, ਲੈ ਖੋਲੋ ਫਿਰ ਤੋਰ ਦਈਏ।
ਹਾਂਜੀ ਵੀਰ ਜੀ, ਹਾਂਜੀ
ਦੋਵਾਂ ਮਗਰ ਵੱਛੀਆਂ ਇੱਕੋ ਜਿਹੀਆਂ ਬਿਲਕੁਲ ਹੀ?
ਹਾਂਜੀ ਹਾਂਜੀ ਵੀਰ ਜੀ, ਇੱਕੋ ਜਿਹੀਆਂ ਵੱਛੀਆਂ ਦੋਵਾਂ ਦੀਆਂ।
ਆਹ ਦੋਵੇਂ ਵੱਛੀਆਂ ਜੀ, ਦੋਵਾਂ ਦੀਆਂ ਇੱਕੋ ਜਿਹੀਆਂ ਵੱਛੀਆਂ ਜੀ।
ਪਰਲੀ ਵੱਛੀ
ਉਸ ਤਰ੍ਹਾਂ ਇਹ ਆ ਕਿ ਚੰਗੇ ਕੱਦ ਕਾਠ ਦੀ ਹੈ। ਦੁੱਧ ਮੌਕੇ ਤੇ ਇਹਦੇ ਕੋਲ ਪੰਦਰਾਂ ਲੀਟਰ ਜਿਹੜਾ ਤਿਆਰ ਦੱਸਦੇ ਆ।
ਬਾਤ ਹੋ ਗਈ ਨਹੀਂ
ਬਾਕੀ ਕੋਈ ਵੀਰ ਆਪਣੀ ਕੋਈ ਦੋ ਟਾਈਮ ਚਵਾਈ ਕਰਕੇ ਲੈ ਜੇ। ਬਾਕੀ ਨਿੱਕੇ ਨਿੱਕੇ ਸਿੰਗ ਦੇ ਹੈਗੇ ਆ, ਹੁਣੇ ਕੋਈ ਵੀਡੀਓ 'ਚ ਵੇਖ ਲੇ।
ਵੀਰ ਜੀ, ਨਿੱਕੇ ਨਿੱਕੇ ਆ ਵੇਖ ਲਓ, ਇੰਨੇ ਇੰਨੇ ਇੱਕ ਇੱਕ ਉਂਗਲੀ ਦੇ ਆਪੋ ਨੇ। ਬਾਕੀ ਠੰਡੀ ਧੀਰੀ ਬੜੀ ਹੈ, ਠੰਡੀ ਠੰਡੀ ਵੀਰ ਜੀ ਬੜੀ ਹੈ, ਭਾਵੇਂ ਇਸ ਤਰ੍ਹਾਂ ਹੀ ਬਹਿ ਜਾਣਾ ਵਾ।
ਠੀਕ ਹੈ ਜੀ।
ਆ ਵਿਖਾ ਦੋ ਭਾਵੇਂ ਚਵਾ ਵੀ ਕਿਤੇ ਗਾਂਹ ਦੀ ਗੱਲ ਹੀ ਜੇ,
ਹਾਂ, ਠੀਕ ਹੈ ਜੀ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਪੋਲੀ ਚਵਾਈ ਜੇ।
ਠੀਕ ਹੈ ਜੀ। ਤੇ ਇਹਦੀ ਕਿਹੜੀ ਵੱਛੀ ਜੇ?
ਇਹਦੀ ਵੀਰ ਜੀ ਆਹ ਵਾਲੀ ਜੇ, ਆਹ ਵੱਛੀ ਵੀਰ ਜੀ, ਆਪਾਂ ਘਰ ਚੋਂ ਲਿਆ ਵਾ ਮਾਲ ਦੋਵੇਂ ਵੱਛੀਆਂ।
ਆਹੀ ਵਾਲੀ? ਅੱਛਾ,
ਆ ਵੇਖੋ, ਇਹਦੇ ਸਿੰਗ ਸੁੰਗ ਵੀ ਦਿਖਾਤੇ ਜੇ।
ਠੀਕ ਆ।
ਹਾਂਜੀ ਹਾਂਜੀ, ਤੇ ਇਹਦੇ ਨਹੀਂ ਉੱਗੇ ਜੇ,
ਠੀਕ ਹੈ, ਇੱਕ ਦੇ ਸਿੰਗ ਉੱਗੇ ਨਹੀਂ ਆ ਤੇ ਇੱਕ ਦੇ ਦਿਖਾ ਤੇ ਆ।
ਇਹਦੇ ਦਿਖਾਤੇ ਜੀ ਸਿੰਗ।
ਠੀਕ ਹੈ, ਇਹਦੀ ਆਹੀ ਵੱਛੀ ਜਿਹੜੀ ਵੱਛੀ ਤੇ ਖਲੋਤੀ ਆ।
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ, ਅੱਜ ਲੈ ਆਓ ਜੀ।
ਤੇ ਕਿੰਨਾ ਰੱਖਣਾ ਇਹਦਾ ਮੁੱਲ ਵੀਰ ਜੀ ਫਿਰ ਆਪਾਂ?
ਮੁੱਲ ਵੀਰ ਜੀ ਵੇਖ ਲਓ, ਵੈੜ ਕਿੱਡੀ ਤਕੜੀ ਆ।
ਜਾਇਜ਼ਾ ਕਰ ਦਈਏ।
ਵੀਰ ਜੀ ਤਾਜੀ ਸੂਈ ਹੋਵੇ ਨਾ ਤੇ ਵੀਰ ਜੀ ਦਾ ਲੱਖ ਵੀ ਮੁੱਲ ਕਰ ਲਈਏ ਥੋੜਾ ਜਿਹਾ।
ਹਾਂਜੀ। ਅੱਛਾ, ਠੀਕ ਆ।
ਹਾਂਜੀ ਹਾਂਜੀ ਵੀਰ ਜੀ। ਹੁਣ ਵੀਰ ਜੀ ਅੱਧ ਦੀ ਦੇ ਦਈਏ, ਪੰਜਾਹ ਦੀ ਦੇ ਦਈਏ।
ਪੰਜਾਹ ਚ ਵੀ ਕਰੀਏ ਮਾਨਤਾ ਨਾ, ਕੋਈ ਕਿਰਾਇਆ ਭਾੜਾ ਛੱਡੀਏ।
ਵੀਰ ਜੀ ਪੰਤਾਲੀ ਦੀ ਦੇ ਦਈਏ।
ਅੱਛਾ, ਪੰਤਾਲੀ ਹਜ਼ਾਰ ਦੀ।
ਹਾਂਜੀ ਵੀਰ ਜੀ, ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਚਲੋ ਵਿੱਚੋਂ ਛੋਟ ਛਾਟ ਕਰ ਦਿਓ।
ਵੀਰ ਜਿਹੜੀ ਜੈਸਨ ਉਹ ਵੀਰ ਜੀ ਦੇ ਦੇਣੀ ਨਾ, ਉਹ ਵੀਰ ਭਰਾ ਫੋਨ ਲਵੇ, ਚਾਲੀ ਹਜ਼ਾਰ ਦੀ ਦੇਣੀ ਜੇ, ਸੌ ਰੁਪਏ ਛੋਟ ਕਰਨੀ ਜੇ।
ਹਾਂਜੀ। ਅੱਛਾ, ਬਿਲਕੁਲ ਪੱਕੀ ਜਿਹੜੀ।
ਬਿਲਕੁਲ ਪੱਕੀ ਜਿਹੜੀ, ਕੋਈ ਵੀਰ ਭਰਾ ਮੈਨੂੰ ਇਹ ਮਤਲਬ ਵੀ ਘੱਟ ਨਾ ਕੋਈ ਫੋਨ ਲਾਵੇ, ਕੋਈ ਆਖੇ ਵੀ ਸੈਂਤੀ ਅਠੱਤੀ ਉਨਤਾਲੀ ਵਾਲਾ ਕੋਈ ਫੋਨ ਨਾ ਲਾਵੇ।
ਠੀਕ ਆ।
ਹਾਂਜੀ ਹਾਂਜੀ ਵੀਰ ਜੀ।
ਤੇ ਇਹ ਆ ਕਿ ਦੁੱਧ ਪੰਦਰਾਂ ਲੀਟਰ ਬਿਲਕੁਲ ਚਵਾ ਕੇ ਦਿਓ।
ਵੀਰ ਜੀ ਇੱਥੋਂ ਮੇਰੇ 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 ਘਰੋਂ ਲੀਟਰ ਮਾਰ ਕੇ ਕੋਈ ਖੜੇ, ਚਵਾ ਕੇ ਖੜੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਵੀਰ ਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹਦੇ ਤੁਹਾਨੂੰ ਦੇਖ ਸਕਦੇ ਲਾਗੇ ਤੋਂ। ਇਹਦੇ ਮਗਰ ਵੀ ਵੱਛੀ ਜੇ।
ਹਾਂਜੀ ਵੀਰ ਜੀ, ਇਹਦੇ ਮਗਰੀ ਵੱਛੀ ਜੇ।
ਤੇ ਇਹਦੇ ਕੋਲ ਕਿੰਨਾ ਜੀ ਦੁੱਧ ਤਿਆਰ?
ਇਹਦੇ ਕੋਲ ਵੀਰ ਜੀ ਭਾਵੇਂ ਦਸ ਕਹੀ ਜਾਈਏ, ਭਾਵੇਂ ਗਿਆਰਾਂ ਕਹੀ ਜਾਈਏ, ਜਿਹੜੇ ਪੱਕੇ ਦੇ ਲੀਟਰ ਮਾਰ ਲੈਣੇ ਨੌ ਕਿਲੋ।
ਪੱਕਾ ਦੁੱਧ ਹੈਗਾ ਵਾ।
ਨੌ ਕਿਲੋ ਵੀਰ ਜੀ, ਭਾਵੇਂ ਬਾਰਾਂ ਹੀ ਕਹੀ ਜਾਈਏ, ਭਾਵੇਂ ਝੱਗ ਝੁੱਗ ਵਾਲਾ ਜਿਹੜਾ ਆਪਾਂ ਠੰਡਾ ਕਰਕੇ ਮਿਲ ਲੈਣਾ ਵੀਰ ਜੀ ਨੌ ਕਿਲੋ ਜੋ।
ਤੋਰੋ ਹਾਂ ਫਿਰ। ਠੀਕ ਆ।
ਹਾਂਜੀ ਹਾਂਜੀ ਵੀਰ ਜੀ। ਵੀਰ ਜੀ ਇਹ ਦੁੱਧ ਮੈਂ ਉਹ ਦੱਸਾਂ ਜਿਹੜੇ ਤਿਆਰ ਆ ਤੇ ਤਿਆਰ ਜੇ ਜੇ ਕੋਈ ਝਿੱਗ ਝੁੱਗ ਵਾਲੇ ਆਖੀਏ ਤੇ।
ਜਿਹੜਾ ਬਿਲਕੁਲ ਤਿਆਰ ਆ, ਘਰੋਂ ਕੋਈ ਦੋ ਟਾਈਮ ਚੋ ਕੇ ਲੈ ਜੇ, ਕੋਈ ਤਿੰਨ ਟਾਈਮ ਚੋ ਕੇ ਲੈ ਜੇ।
ਹਾਂਜੀ ਹਾਂਜੀ ਵੀਰ ਜੀ। ਇਹ ਵੀ ਵੀਰ ਜੀ ਠੰਡੀ ਧੀਰੀ ਆ, ਭਾਵੇਂ ਇਸ ਤਰ੍ਹਾਂ ਹੀ, ਇਹਦਾ ਵੀ ਚਵਾ ਚੂ ਬੜਾ ਵਧੀਆ ਜੇ, ਇਹਦੀ ਵੀ ਧਾਰ ਮੋਟੀ ਜੇ।
ਠੀਕ ਆ।
ਆਹ ਵੇਖੋ।
ਥੋੜਾ ਕਿਸ ਤਰ੍ਹਾਂ ਡਰਦੀ ਆ,
ਨਾ ਨਾ ਕੋਈ ਵੀ ਨਹੀਂ ਡਰਦੀ ਵੀਰ।
ਥੋੜਾ ਜਿਹਾ ਉਧਰ ਨੂੰ ਹੋ ਜਾ ਵੀਰ ਜੀ, ਫਿਰ ਚੰਗੀ ਤਰ੍ਹਾਂ ਦਿਖਾਈ ਦੀ ਦਿਖਾਇਆ ਕਰੀ ਫਿਰ ਤਾਂ।
ਇੱਥੇ ਭਾਵੇਂ ਆਹ ਵੇਖੋ ਧਾਰਾਂ ਮਾਰ ਦਿਓ, ਮੋਟਾ ਸਮਾਗ ਮੂੰਹ ਬੜਾ ਜੇ,
ਠੀਕ ਆ, ਠੀਕ ਹੈ ਜੀ,
ਪਸਮੀਨੀ ਨਾ ਜੀ।
ਠੀਕ ਹੈ, ਲੈ ਜਾਓ ਜੀ।
ਹਾਂਜੀ, ਠੰਡੀ ਧੀਰੀ ਹੈ।
ਬਾਕੀ ਹੈਗੀ ਠੰਡੀ ਧੀਰੀ ਹੈ ਵੀ।
ਹਾਂਜੀ, ਇਹਦੀ ਆ ਜੀ ਬੱਚੀ,
ਇਹਦੀ ਵੱਛੀ ਜਿਹੜੀ ਆਹ ਵਾਲੀ ਆ। ਠੀਕ ਹੈ ਜੀ, ਲੈ ਜਾਓ ਜੀ। ਬਾਕੀ ਬੱਚੇ ਆਪਾਂ ਚੰਗੀ ਤਰ੍ਹਾਂ ਵੀਡੀਓ 'ਚ ਦਿਖਾਤੇ ਆ, ਕੋਈ ਵੀਰ ਆਪਣੀ ਸਮਝ ਨਾਲ ਆਪੇ ਹਿਸਾਬ ਲਾ ਲੇ ਵੀ ਕਿੰਨੇ ਕੁ ਚਿਰ ਦੀਆਂ ਵਾ। ਤੇ ਇਹਦਾ ਮੁੱਲ ਵੀਰ ਜੀ ਫਿਰ ਕੀ ਰੱਖਣਾ ਜੀ?
ਇਹਦੇ ਮੁੱਲ ਵੀ ਜੀ ਕਰ ਲਈਏ ਤੀਹ ਹਜ਼ਾਰ ਰੁਪਇਆ।
ਵਿੱਚੋਂ ਛੋਟ ਛਾਟ ਕਰ ਦਈਏ।
ਵੀਰ ਜੀ ਇਹ ਵੀ ਜੈਸਨ ਹੀ ਕਰਦੀ ਆਪਾਂ,
ਬਿਲਕੁਲ ਹੀ ਜੱਸ ਨੋ ਹੀ।
ਇਹ ਵੀ ਜੀ ਛੱਬੀ ਹਜ਼ਾਰ ਦੀ ਦੇ ਦਈਏ।
ਛੱਬੀ ਹਜ਼ਾਰ ਦੀ।
ਹਾਂਜੀ ਵੀ ਛੱਬੀ ਦੇ।
ਠੀਕ ਹੈ ਜੀ।
ਹਾਂਜੀ, ਉਹ ਚੋਂ ਵੀ ਜੀ ਹਜ਼ਾਰ ਰੁਪਇਆ ਮਾਨਦਾਨ ਪੰਜੀ ਦੀ, ਪੰਜੀ ਦੀ ਉਹ ਚੋਂ ਵੀ ਜੀ ਛੋਟ ਛਾੜ ਕਰਨੀ ਜੇ, ਤੇ ਕੋਈ ਵੀਰ ਇਹ ਨਾ ਕੋਈ ਆਖੇ ਕੋਈ ਬਾਈ ਲੱਲਾ ਕੋਈ ਤੇਈ ਲੱਲਾ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ? ਅੱਛਾ, ਪੰਜੀ ਹਜ਼ਾਰ ਦੀ। ਠੀਕ ਆ। ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਇਹ ਪੰਜੀ ਦੀ। ਹਾਂਜੀ ਵੀਰ ਜੀ, ਨਾ ਤਾਂ ਕਰਕੇ ਆਖੀਦਾ ਵਾ ਫੋਨ ਬੜੇ ਆਉਂਦੇ ਆ, ਤੇ ਫਿਰ ਮਤਲਬ ਵੀ ਕਈ ਵਾਰੀ ਉਸ ਜਿਹੜਾ
ਠੀਕ ਹੈ ਜੀ, ਠੀਕ ਹੈ। ਟਾਈਮ ਨੇ ਟਾਈਮ ਦਾ ਮਤਲਬ ਟਾਈਮ ਬਚ ਜੇ ਤੁਹਾਡਾ ਵੀ ਤੇ ਅਗਲੇ ਦਾ ਵੀ।
ਟਾਈਮ ਵੱਜ ਜੇ ਤੇ ਕਈ ਵਾਰੀ ਉਹ ਬ- ਸੌਦਾ ਹੀ ਨਹੀਂ ਹੁੰਦਾ, ਕਈ ਵਾਰੀ ਉਹ ਮੁੜ ਕੇ ਰਹਿ ਹੀ ਜਾਂਦਾ ਕੰਮ, ਜਿਹੜੇ ਲੈਣ ਵਾਲੇ ਆ ਤੇ ਉਹ ਮੁੜ ਕੇ ਰਹਿ ਜਾਂਦੇ ਆ।
ਹਾਂਜੀ।
ਟਰਾਂਸਪੋਰਟ ਦਾ ਕੰਮ ਚੱਲਦਾ ਰਹਿੰਦਾ ਜੇ, ਤੇ ਤਾਂ ਕਰਕੇ ਇਹਦੇ ਵਿੱਚ ਕੋਈ ਵੀਰ ਭਰਾ ਕੋਈ ਆਖੇ ਨਾ ਵੀ ਘਰੇ ਵੀਹ ਦੀ ਦੇ ਦੇਣੀ ਵੀਰ ਨੇ, ਇਹ ਜੋ ਰੇਟ ਪਾਇਆ ਇੰਨੇ ਦੀ ਮਿਲਣੀ ਜੇ।
ਆ ਇਹ ਹੈ ਕਿ ਪੱਕੇ ਰੇਟ ਦੱਸੋ। ਹਾਂਜੀ, ਜਿਹੜੇ ਬਿਲਕੁਲ ਜੈਸ ਨੂੰ ਹੀ ਆ ਬਸ।
ਹਾਂਜੀ, ਤੇ ਜੇ ਕੋਈ ਵੀਰ ਭਰਾ ਨਾਲ ਸੌਦਾ ਹੁੰਦਾ ਉਹਦਾ ਫਿਰ ਮਾਨਤਾਨ ਕਰ ਦਾਂਗੇ।
ਇਹ ਹੈ ਕਿ ਫੋਨ ਲਾ ਕੇ ਤੁਹਾਨੂੰ ਬਸ ਕੋ ਗੂਗਲ ਪੇ ਦਾ ਨੰਬਰ ਹੀ ਪੁੱਛੇ।
ਆਹ ਬਸ ਬਸ ਵੀਰ ਜੀ, ਉਹ ਚ ਮਾਨਤਾਨ ਵੀ ਕਰ ਦਾਂਗੇ ਥੋੜਾ ਬਹੁਤਾ, ਇਹ ਨਹੀਂ ਵੀ ਲਕੀਰ ਹੀ ਆ, ਮਾਨਤਾਨ ਵੀ ਕਰਾਂਗੇ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਥੋੜਾ ਬਾਲਾ ਜੇ ਕੋਈ ਆਖੇ ਨਾ ਜ਼ਿਆਦਾ ਕੋਈ ਹਜ਼ਾਰ ਦਾ ਹੀ ਹੋ ਜਾਣਾ ਵਾ।
ਅੱਛਾ, ਉਹ ਤੇ ਛੋਟ ਛਾਟ ਤੇ ਤੁਹਾਨੂੰ ਪਤਾ ਸਾਨੂੰ।
ਹਾਂਜੀ ਹਾਂਜੀ, ਥੋੜਾ ਪਤਾ ਕਿ ਆ ਛੋ ਆ ਛੋੜ ਛੋੜ ਛਾੜ ਕੋਈ ਵੀਰ ਭਰਾ ਨੂੰ ਸਮਝ ਲੱਗ ਜਾਣੀ ਬਾਕੀ ਆਪੇ ਹੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਦੋਵੇਂ ਸੂਈਆਂ ਸਵਾਈਆਂ ਵਾ, ਇੱਥੇ ਆ ਕੇ ਆਪਣੀ ਕੋਈ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ। ਦੋ ਟਾਈਮ ਚਵਾਈ ਕਰੋ, ਤਿੰਨ ਟਾਈਮ ਚਵਾਈ ਕਰੋ, ਵੇਚ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ।